ਹਾਂਜੀ ਸਰ, ਕੀ ਨਾਂ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ, ਜੈ ਭਾਰਤ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ।
ਨਾਹਰ ਸਾਹਿਬ, ਅੱਜ ਤੁਸੀਂ ਪਾਰਟੀ ਦਫ਼ਤਰ ਵਿਖੇ ਆਪਣੇ ਪਾਰਟੀ ਅਹੁਦੇਦਾਰਾਂ ਤੇ ਵਰਕਰਾਂ ਨਾਲ ਇੱਕ ਅਹਿਮ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਅੱਜ ਦਾ?
ਦੇਖੋ, ਇਤਿਹਾਸ ਗਵਾਹ ਵਾ ਕਿ ਜਦ ਤੱਕ ਨਾ ਕੋਈ ਕੁਰਬਾਨੀ ਨਾ ਬੰਦਾ ਦਵੇ, ਤਦ ਤੱਕ ਕੋਈ ਮਸਲਾ ਹੱਲ ਨਹੀਂ ਹੁੰਦਾ। ਔਰ ਕੌਮਾਂ ਉਹਨੂੰ ਯਾਦ ਕਰਦੀਆਂ ਵਾ ਜਿਹੜੇ ਬੰਦੇ ਕੁਰਬਾਨੀਆਂ ਦਿੰਦੇ ਨੇ। ਇਹ ਮਸਲਾ ਸਾਡਾ ਜਗ੍ਹਾ ਦੇ 143 ਕਿੱਲੇ 10 ਕਨਾਲ, 7 ਕਨਾਲ 10 ਮਰਲੇ ਦਾ ਹੀ ਆ। ਜੋ ਪਿੱਛੇ ਜਿਹੇ ਨਾ ਸੋਨੀ ਭੱਠਾ ਨੇ ਕਿਹਾ ਤਾਂ ਵਿਸ਼ਾਲ ਸੋਨੀ ਨੇ ਕਿ ਮੈਂ ਜੀ ਮੇਰੇ ਕੋਲ ਸਿਰਫ 28 ਕਨਾਲ ਸੀ, ਮੈਂ ਛੱਡਤੀ ਆ, ਤੇ ਉਹ ਜੋ ਰਾਹ ਹੈ ਨਹੀਂ। ਪਹਿਲਾਂ ਤਾਂ ਮੈਨੂੰ ਪੁੱਛਣਾ ਚਾਹੁੰਦਾ ਕਿ ਜਿਹੜੀ ਤੇਰੀ ਇੰਨੀ ਜਗ੍ਹਾ ਵਿੱਚ ਉਹ ਰੱਬ ਭਗਵਾਨ ਕੇ ਰੱਖ ਗਿਆ ਜਗ੍ਹਾ ਜਿਹਨੂੰ ਰਾਹ ਨਹੀਂ ਦਿੰਦਾ? ਇਹ ਸਾਰਾ ਝੂਠ ਬੋਲਦਾ ਵਾ। ਸਾਨੂੰ ਨਾ ਇੱਕ ਕਾਗਜ਼ ਲੱਭਿਆ ਪੁਰਾਣਾ, ਜਿਹਦੇ ਵਿੱਚ ਲਿਖਿਆ ਵਾ ਕਿ 9 ਕਿੱਲੇ ਦੀ ਦਖਲ ਜਿਹੜਾ ਵਾ ਸਰਕਾਰ ਨੇ ਮੁਖਤਿਆਰ ਸਿੰਘ, ਨਿਰੰਜਨ ਸਿੰਘ ਸੀਗਾ, ਉਹਦਾ ਮੁੰਡਾ ਕਾ ਮੁਖਤਿਆਰ ਸਿੰਘ ਨੂੰ ਦਖਲ ਦੇ ਚੁੱਕੇ ਆ। ਪਰ ਸਰਕਾਰ ਨੇ ਕੀਤਾ, ਸਿਵਲ ਪ੍ਰਸ਼ਾਸਨ ਨੇ ਅੱਜ ਤੱਕ ਉਹਦੀ ਸੂਹ ਨਹੀਂ ਕੱਢੀ। ਦੂਜੀ ਗੱਲ, ਇੱਕ ਨਾ ਸਾਫ਼-ਸਾਫ਼ ਮਾਨਯੋਗ ਹਾਈ ਕੋਰਟ ਨੇ ਕਿਹਾ ਪਿਆ ਵਾ ਕਿ ਜੇ ਕੋਈ ਉੱਚੀ ਜਾਤੀ ਦਾ ਬੰਦਾ ਐਸਸੀ ਜਗ੍ਹਾ ਉੱਤੇ ਕੋਈ ਵਾਹੀ ਕਰਦਾ ਜਾਂ ਕਬਜ਼ਾ ਕਰਦਾ, ਉੱਤੇ SC ST Provision Act ਦੇ ਥੱਲੇ ਪੈਰਾ ਨੰਬਰ 1999 ਚੈਪਟਰ ਨੰਬਰ 2 ਪੈਰਾ 3 ਤੇ 1 ਤੇ 4 ਵਿੱਚ ਸਾਫ਼ ਲਿਖਿਆ ਕਿ ਉੱਤੇ ਐਸਸੀ ਐਸਟੀ ਪਰਚਾ ਦੇ। ਉਸ ਦੌਰਾਨ ਅਸੀਂ ਘੱਟੋ ਘੱਟ ਮੇਰੇ ਖਿਆਲ 100 ਦਰਖਾਸਤ ਦੇ ਚੁੱਕੇ ਹਾਂ, ਪਰ ਪ੍ਰਸ਼ਾਸਨ ਪਤਾ ਨਹੀਂ ਕਿਹੜੀ ਗੱਲ ਤੋਂ ਕਾਣਾ ਵਾ, ਸਾਨੂੰ ਨਹੀਂ ਪਤਾ। ਉਹ ਅੱਜ ਵੀ ਹੈ ਨਾ, ਉਹ ਪਰਚਾ ਦਰਜ ਕਰਦੇ। ਨੰਬਰ 2, ਕਹਿੰਦਾ ਮੇਰੇ ਕੋਲ 28 ਕਨਾਲ, 9 ਕਨਾਲ, 9 ਕਿੱਲੇ ਦੇ ਸਾਡੇ ਕੋਲ ਆਰਡਰ ਪਏ ਆ ਜਿੱਥੇ ਦਖਲ ਦੇ ਚੁੱਕੇ ਆ। ਉਹ ਅਸੀਂ ਬੜਾ ਪ੍ਰਸ਼ਾਸਨ ਨਾਲ, ਸਾਡੀ ਪਿਛਲੇ ਦਿਨਾਂ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ ਤੇ ਉਹ ਕਹਿੰਦੇ ਜੀ ਸਾਨੂੰ ਹੈ ਨਾ ਕੋਈ ਰਿਕਾਰਡ ਨਹੀਂ ਲੱਭਦਾ ਪਿਆ। ਇੱਕ ਨਾ ਮੁਖਤਿਆਰ ਸਿੰਘ ਨੇ ਮਾਨਯੋਗ ਹਰਿਆਣਾ ਪੰਜਾਬ ਦੇ ਵਿੱਚ ਕੇਸ ਲਾਇਆ ਸੀਗਾ। ਉੱਥੋਂ ਜੱਜ ਸਾਹਿਬ ਨੇ ਆਰਡਰ ਕੀਤਾ, ਇਹਨਾਂ ਕੋਲ ਰਿਕਾਰਡ ਮੰਗਿਆ ਤੇ ਇਹਨਾਂ ਉੱਥੇ ਵੀ ਲਿਖ ਕੇ ਦੇ ਕੇ ਆਂਦਾ ਕਿ ਸਾਡੇ ਕੋਲ ਹੁਣ ਰਿਕਾਰਡ ਤੁਹਾਨੂੰ ਮੈਂ ਸੱਚਾਈ ਦੱਸਦਾ ਕੀ ਆ। ਰਿਕਾਰਡ ਜਿਹੜਾ ਵਾ ਰਿਕਾਰਡ ਰੂਮ ਦੇ ਚੂਹਿਆਂ ਨੇ ਕੁਤਰ ਦਿੱਤਾ ਸੀਗਾ। ਇੱਕ ਨਾ ਕੋਈ ਰਿਟਾਇਰ ਬੰਦਾ ਵਾ ਮਹਿਕਮੇ ਦਾ ਹੀ, ਸਾਨੂੰ ਉਹਨੇ ਦੱਸਿਆ ਕਿ ਉਹ ਰਿਕਾਰਡ ਟੁੱਟ ਚੁੱਕਾ ਵਾ, ਇਹ ਕੁਤਰ ਚੁੱਕਾ, ਇਹ ਤੁਹਾਨੂੰ ਨਹੀਂ ਦੇਣਾ। ਕਹਿੰਦਾ ਪਰ ਇਹਨਾਂ ਕੋਲ ਇੱਕ ਪਾਵਰ ਹੈਗੀ ਆ, ਡੀਸੀ ਕਪੂਰਥਲਾ ਕੋਲ ਪਾਵਰ ਆ ਕਿ ਉਹ ਜਿਹੜੇ 143 ਬੰਦੇ ਆ ਉਹ ਦੁਬਾਰਾ ਅਲਾਟ ਕਰ ਸਕਦਾ। ਪਰ ਕੀ ਆ, ਕਿਉਂਕਿ ਸਾਰਾ ਪ੍ਰਸ਼ਾਸਨ ਦਾ ਕਾਣਾ ਵਾ, ਅਫਸਰ ਉਹ ਜਿਹੜਾ ਸਰਮਾਏਦਾਰ ਬੰਦਾ, ਅਸੀਂ ਤੇ ਗਰੀਬ ਬੰਦਾ, ਗਰੀਬ ਵਿਅਕਤੀ ਆ। ਪਰ ਜਦੋਂ ਨਾ ਗਰੀਬ ਬੰਦਾ ਅੱਕ ਜਾਂਦਾ, ਸ਼ਰੀਫ ਬੰਦਾ ਸ਼ਰਾਫਤ ਛੱਡ ਦੇ, ਤੇ ਫਿਰ ਬਹੁਤ ਵੱਡਾ ਨੁਕਸਾਨ ਹੁੰਦਾ ਵਾ। ਤੇ ਹੁਣ ਅਸੀਂ ਲੋਕਾਂ ਨੇ ਸ਼ਰਾਫਤ ਛੱਡਤੀ ਆ, ਕਿਉਂਕਿ ਪ੍ਰਸ਼ਾਸਨ ਦੀ ਮਿੰਨਤਾਂ ਪਾ ਲਈਆਂ, ਪੁਲਿਸ ਪ੍ਰਸ਼ਾਸਨ ਦੀਆਂ ਮਿੰਨਤਾਂ ਪਾ ਲਈਆਂ ਕਿ ਸਾਡਾ ਜਿਹੜਾ ਐਸਐਸਟੀ ਪਰਚਾ ਦਰਜ ਕੀਤਾ ਹੋਇਆ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਹੁਣ ਅਸੀਂ ਆਪਣੇ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਤੇ ਵਾਲਮੀਕ ਸ਼ਸਤਰ ਸੈਨਾ ਆਪਣੇ ਤਰੀਕੇ ਨਾਲ ਕਬਜ਼ਾ ਲਵੇਗੀ, ਜਿਹੜੀ ਜ਼ਮੀਨ ਪ੍ਰਸ਼ਾਸਨ ਹੋਵੇਗੀ। 16 ਤਰੀਕ ਦਿਨ ਬੁੱਧਵਾਰ ਨੂੰ ਚੌਂਕ ਜਰੋਖਾਨਾ ਵਿਖੇ ਘੱਟੋ ਘੱਟ ਹਜ਼ਾਰਾਂ ਤੇ ਆ ਜੀ, ਪੂਰੇ ਪੰਜਾਬ ਲੈਵਲ ਤੇ, ਇਹ ਨਹੀਂ ਕਿ ਕਪੂਰਥਲੇ ਬੰਦੇ ਹੋਗੇ, ਪੂਰੇ ਪੰਜਾਬ ਲੈਵਲ ਤੋਂ ਇਕੱਠ ਕੀਤਾ ਜਾਵੇਗਾ ਔਰ ਉਹ ਇਕੱਠ ਬਾਜ਼ਾਰ ਵਿੱਚ ਸੋਨੀ ਭੱਠੇ ਪਲੱਸ ਸਿਵਲ ਪ੍ਰਸ਼ਾਸਨ ਦਾ ਮੁਰਦਾਬਾਦ ਕਰਦੇ ਹੋਏ, ਨਾਅਰੇਬਾਜ਼ੀ ਕਰਦੇ ਹੋਏ ਸ਼ਹੀਦ ਭਗਤ ਸਿੰਘ ਚੌਂਕ ਦੇ ਵਿੱਚ ਪੱਕੇ ਪੈਰੀਂ ਦਿਨ ਰਾਤ ਧਰਨਾ ਪ੍ਰਦਰਸ਼ਨ ਕਰੇਗੀ। ਔਰ ਜਦ ਤੱਕ ਉੱਤੇ SC/ST ਪਰਚਾ ਦਰਜ ਨਹੀਂ ਹੁੰਦਾ, ਪਲੱਸ ਸਾਨੂੰ ਉਹਦੀ ਜਗ੍ਹਾ ਦੀ ਨਿਸ਼ਾਨਦੇਹੀ ਨਹੀਂ ਮਿਲਦੀ, ਕਿਉਂਕਿ ਰਿਕਾਰਡ ਨਹੀਂ ਮਿਲਣਾ, ਰਿਕਾਰਡ ਉਹ ਖੁਰਦ-ਬੁਰਦ ਹੋ ਚੁੱਕਾ ਵਾ। ਪਹਿਲੀ ਗੱਲ ਤਾਂ ਖੁਰਦ-ਬੁਰਦ ਵੀ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਹੋਇਆ ਵਾ। ਕੌਣ ਕਰ ਸਕਦਾ ਰਿਕਾਰਡ ਜੀ? ਸਰਕਾਰ ਦੇ ਰਿਕਾਰਡ ਵੀ ਕਦੀ ਗੁੰਮ ਹੁੰਦੇ ਆ। ਇਹ ਸਿਰਫ ਹੈ ਨਾ ਟਰਕਾਉਣ ਦੀਆਂ ਗੱਲਾਂ ਵਾ, ਕਿਉਂਕਿ ਗਰੀਬ ਦਾ ਹਨਾ, ਗਰੀਬ ਦੇ ਹਰ ਵਾਰ ਧੱਕਾ ਚੱਲ ਜਾਂਦਾ ਵਾ, ਸ਼ਾਹੂਕਾਰ ਤੇ ਨਹੀਂ ਚੱਲਦਾ। ਪਰ ਅਸੀਂ ਦੱਸਣਾ ਚਾਹੁੰਦੇ ਆ ਕਿ ਅਸੀਂ ਸ਼ਰੀਫ ਹੈ ਜਾਂ ਹੁਣ ਸ਼ਾਬਾਸ਼ ਛੱਡਤੀ ਆ, ਹੁਣ ਅਸੀਂ ਆਪਣੇ ਤਰੀਕੇ ਨਾਲ ਕੰਮ ਕਰਾਂਗੇ। ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਜ਼ਿਲ੍ਹਾ ਕਪੂਰ ਜੇ ਸਿਵਲ ਪ੍ਰਸ਼ਾਸਨ ਹੋਵੇਗਾ। ਔਰ ਸਾਡੀ ਮੰਗ, ਅਸੀਂ ਕਪੂਰਥਲਾ ਤੋਂ ਵੀ ਮੰਗ ਆ ਕਿ ਉੱਤੇ SC/ST ਦਾ ਪਰਚਾ ਬਣਦਾ ਵਾ। ਦਰਖਾਸਤ ਦਿੱਤੀ ਨੂੰ ਸਾਨੂੰ ਤਕਰੀਬਨ
ਤੇ ਕਿਹਦੇ ਉੱਤੇ ਤੁਸੀਂ ਪਰਚੇ ਦੀ ਮੰਗ ਕਰਦੇ ਹੋ?
ਵਿਸ਼ਾਲ ਸੋਨੀ ਤੇ ਜੀ। ਉਹਨੇ ਬਿਆਨ 'ਚ ਕਿਹਾ ਵਾ ਕਿ ਮੈਂ ਜਗ੍ਹਾ ਛੱਡਤੀ ਹੈ, ਇਟ ਮੀਨ ਕਿ ਉਹਨੇ ਵਾਹੀ ਸੀ। ਦੂਜੀ ਗੱਲ, ਉਹਦੇ ਵਿੱਚ ਨਾ ਸਿਰਫ ਇਹਨੇ ਲਈ ਸਾਡੇ ਬੰਦਿਆਂ ਕੋਲ ਮਿੱਟੀ ਪੱਟਣਾ ਪਥੇਰ ਕਰਕੇ, ਔਰ ਐਜ਼ ਏ ਲਾ 2-2 ਫੁੱਟ ਮਿੱਟੀ ਚੱਕ ਸਕਦਾ, ਪਰ ਉਸ ਬੰਦੇ ਨੇ ਅੱਜ ਵੀ ਤੁਸੀਂ ਜਾ ਕੇ ਉੱਥੇ ਦੇਖ ਸਕਦੇ ਆ, 10-10 ਫੁੱਟ ਦੇ ਟੋਏ ਵੱਜੇ ਪਏ ਜੀ। ਪਹਿਲੀ ਗੱਲ ਤਾਂ ਉਹ ਵੀ ਪਰਚਾ ਉਹ ਤੇ ਬਣਦਾ ਵਾ। ਮੈਨੂੰ ਇਹ ਨਹੀਂ ਸਮਝ ਆਉਂਦੀ ਪਰਚਾ ਕਿਉਂ ਨਹੀਂ ਕਰਦੇ ਉਹ ਤੇ ਕੋਈ ਵੀ। ਇੰਨਾ ਕੀ ਉਹ ਲੋਕਾਂ ਦਾ ਸੋਚਦਾ ਪ੍ਰਸ਼ਾਸਨ ਦਾ ਕਰਦਾ ਪਿਆ, ਜਿਹੜਾ ਪ੍ਰਸ਼ਾਸਨ ਦਾ ਮੂੰਹ ਨਹੀਂ ਕਰਦਾ ਪਿਆ। ਸਾਡੇ ਕੋਲ ਰਿਕਾਰਡ ਮੰਗੀ ਜਾਂਦੇ, ਸਾਨੂੰ ਕਹਿੰਦੇ ਆਹ ਲਿਆਓ, ਉਹ ਲਿਆਓ। ਉਹ ਅੱਜ ਤੱਕ ਉਹਦੇ ਕੋਲ ਮੰਗਿਆ? ਇੱਕ ਸਾਲ ਹੋ ਗਿਆ ਲੜਾਈ ਲੜਦੇ ਨੂੰ ਮੈਨੂੰ ਘੱਟੋ ਘੱਟ। ਪਰ ਹੁਣ ਅਸੀਂ ਅੱਕ ਗਏ ਆ ਤੇ ਥੱਕ ਗਏ ਆ। ਹੁਣ ਅਸੀਂ ਆਪਣੇ ਤਰੀਕੇ ਨਾਲ ਕੰਮ ਕਰਾਂਗੇ। ਜੇ ਜਿਵੇਂ ਪ੍ਰਸ਼ਾਸਨ 16 ਤਰੀਕ ਦਿਨ ਬੁੱਧਵਾਰ 16 ਅਪ੍ਰੈਲ ਨੂੰ ਅਸੀਂ ਆਪਣੇ ਵੱਡੇ ਪੱਧਰ ਤੇ ਲਾਲ ਨਕਸ਼ਾ ਲੈ ਕੇ ਐਨ ਚੰਗੀ ਤਰ੍ਹਾਂ ਨਾਅਰੇਬਾਜ਼ੀ ਕਰਦੇ ਹੋਏ ਸ਼ਹੀਦ ਭਗਤ ਸਿੰਘ ਚੌਂਕ 'ਚ ਗੁਰਪ੍ਰੀਤ ਸਿੰਘ ਧਾਰੀਵਾਲ ਇਹਦੇ ਜਨਰਲ ਸੈਕਟਰੀ ਪੰਜਾਬ ਤੇ ਬੀਬੀ ਸੰਦੀਪ ਕੌਰ ਤੇ ਸੰਤੋਖ ਸਿੰਘ ਜ਼ਿਲ੍ਹਾ ਪ੍ਰਧਾਨ, ਇਹਨਾਂ ਦੇ ਦੇਖ ਰੇਖ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। ਅਗਰ ਜੇਕਰ ਕਾਰਵਾਈ ਨਹੀਂ ਹੋਈ ਤਾਂ 17 ਤਰੀਕ ਨੂੰ ਸਵੇਰੇ ਅਸੀਂ ਉੱਥੇ ਕੂਚ ਕਰਾਂਗੇ ਜਗ੍ਹਾ ਤੇ, ਜਿਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਵੇਗੀ। ਇੰਨਾ ਕਹਿੰਦਾ ਖਿਮਾ ਜਾਚਕ ਆਂ। ਜੈ ਭੀਮ, ਜੈ ਭਾਰਤ।
ਜੀ, ਕੀ ਨਾਮ ਤੁਹਾਡਾ?
ਜੀ, ਮੈਂ ਸਭ ਤੋਂ ਪਹਿਲਾਂ ਤਾਂ ਜੈ ਭੀਮ, ਜੈ ਭਾਰਤ ਆਖਦੀ ਹਾਂ। ਮੇਰਾ ਨਾਮ ਸੰਦੀਪ ਕੌਰ, ਪ੍ਰਧਾਨ ਭਾਰਤੀ ਆਮ ਜਨਤਾ ਪਾਰਟੀ ਵੂਮਨ ਵਿੰਗ।
ਸੰਦੀਪ ਜੀ, ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜੀ 16 ਤਰੀਕ ਨੂੰ ਧਰਨਾ ਪ੍ਰਦਰਸ਼ਨ ਹੋ ਰਿਹਾ ਆ, ਜਿਹਦੇ ਵਿੱਚ ਸਾਡੇ ਗਰੀਬ ਤੇ ਅਮੀਰ ਦੀ ਲੜਾਈ ਆ। ਅਸੀਂ ਆਪਣੇ ਹੱਕਾਂ ਲਈ ਲੜ ਰਹੇ ਹਾਂ। ਮੈਂ ਆਪਣੇ ਸਾਰੇ ਐਸਸੀ ਭਾਈਚਾਰੇ ਨੂੰ, ਜੋ ਵੀ ਆ, ਸਾਰਿਆਂ ਨੂੰ ਹੱਥ ਜੋੜ ਕੇ ਦਰਖਾਸਤ ਕਰਦੀ ਵੀ ਵੱਧ ਤੋਂ ਵੱਧ ਚੜ੍ਹ ਕੇ ਆਓ ਤੇ ਆਪਣੇ ਹੱਕਾਂ ਲਈ ਆਪਾਂ ਲੜੀਏ ਤੇ ਆਪਣਾ ਹੱਕ ਲਈਏ, ਕਿਉਂਕਿ ਸਾਡਾ ਹੱਕ ਬਹੁਤ ਟਾਈਮ ਤੋਂ ਸਾਨੂੰ ਨਹੀਂ ਮਿਲ ਰਿਹਾ। ਤੇ ਸਾਨੂੰ ਬਾਕੀ ਅਸੀਂ 16 ਤਰੀਕ ਨੂੰ ਆਪਣੇ ਸਾਰੇ ਜਿੰਨੇ ਵੀ ਆ ਪਾਰਟੀ ਵਰਕਰ ਜੋ ਵੀ ਵੱਧ ਚੜ੍ਹ ਕੇ ਪੂਰਾ ਅਸੀਂ ਆਪਣਾ ਧਰਨਾ ਪ੍ਰਦਰਸ਼ਨ ਕਰਾਂਗੇ। ਜੈ ਭੀਮ, ਜੈ ਭਾਰਤ।
Thank you. ਹਾਂਜੀ ਸਰਦਾਰ ਜੀ, ਕੀ ਨਾਮ ਤੁਹਾਡਾ?
ਸਭ ਤੋਂ ਪਹਿਲਾਂ ਸਾਥੀਓ, ਜੈ ਭੀਮ, ਜੈ ਭਾਰਤ। ਮੈਂ ਗੁਰਪ੍ਰੀਤ ਸਿੰਘ, ਜਨਰਲ ਸੈਕਟਰੀ ਪੰਜਾਬ, ਭਾਰਤੀ ਆਮ ਜਨਤਾ ਪਾਰਟੀ।
ਗੁਰਪ੍ਰੀਤ, ਅੱਜ ਪਾਰਟੀ ਦਫ਼ਤਰ ਵਿਖੇ ਪ੍ਰੈਸ ਕਾਨਫਰੰਸ ਹੋ ਰਹੀ ਆ, ਕੀ ਕਹਿਣਾ ਚਾਹੋਗੇ?
ਸਰ, ਇਹ ਪ੍ਰੈਸ ਕਾਨਫਰੰਸ ਅੱਜ ਕੋਈ ਨਵੀਂ ਨਹੀਂ ਹੋ ਰਹੀ ਹੈਗੀ, ਇਹ ਬਹੁਤ ਸਾਲ, 2 ਸਾਲ ਤੋਂ ਹੋ ਰਹੀਆਂ ਨੇ ਸਾਡੀਆਂ। ਪਰ ਇਹ ਸੋਨੀ ਭੱਠੇ ਵਾਲੇ ਦੇ ਖਿਲਾਫ ਜਿਹੜੀਆਂ ਕਾਨਫਰੰਸ ਹੋ ਰਹੀਆਂ ਆ, ਪਰ ਸਾਡੀ ਅੱਜ ਤੱਕ ਕਿਤੇ ਸੁਣਵਾਈ ਨਹੀਂ ਹੋਈ ਹੈਗੀ। ਕਿ ਸੋਨੀ ਭੱਠੇ ਵਾਲੇ ਨੇ ਗਰੀਬਾਂ ਦੀ ਜਿਹੜੀ ਪੈਲੀ ਆ ਦੱਬ ਕੇ ਬੜੇ ਚਿਰ ਤੋਂ ਖਾ ਰਿਹਾ ਆ, ਔਰ ਗਰੀਬ ਜਿਹੜਾ ਹੋਰ ਗਰੀਬ ਹੋ ਰਿਹਾ, ਅਮੀਰ ਜਿਹੜਾ ਹੋਰ ਅਮੀਰ ਹੋ ਰਿਹਾ। ਅਸੀਂ ਇਸ ਦੇ ਖਿਲਾਫ ਅਸੀਂ ਕਾਫੀ ਦਰਖਾਸਤਾਂ ਦੇ ਚੁੱਕੇ ਹਾਂ ਡੀਸੀ ਸਾਹਿਬ ਨੂੰ, ਐਸਐਸਪੀ ਸਾਹਿਬ ਨੂੰ, ਪਰ ਸਾਡੀ ਅੱਜ ਤੱਕ ਇਹ ਸੁਣਵਾਈ ਨਹੀਂ ਹੋਈ ਹੈਗੀ।
ਕੀ ਕਾਰਨ ਹੈ ਨਾ ਤੁਹਾਡਾ ਸੰਘਰਸ਼ ਲੰਬਾ ਚੱਲ ਰਿਹਾ ਵਾ, ਤੁਹਾਨੂੰ ਇਨਸਾਫ ਨਹੀਂ ਮਿਲ ਰਿਹਾ?
ਸਰ, ਇਹਦੇ ਵਿੱਚ ਸਾਡੇ ਪ੍ਰਧਾਨ ਜੀ ਨੇ ਪਹਿਲਾਂ ਕਹਿ ਚੁੱਕੇ ਨੇ, 16 ਤਰੀਕ ਦਿਨ ਬੁੱਧਵਾਰ ਨੂੰ ਅਸੀਂ ਇੱਕ ਵੱਡੇ ਹਜੂਮ ਦੇ ਨਾਲ ਜਲੋਖਾਨੇ ਇਕੱਠੇ ਹੋਵਾਂਗੇ। ਉਸ ਤੋਂ ਬਾਅਦ ਅਸੀਂ ਉੱਥੋਂ ਜਲੋਖਾਨੇ ਤੋਂ ਤੁਰਦੇ ਹੋਏ ਭਗਤ ਸਿੰਘ ਚੌਂਕ ਦੇ ਵਿੱਚ ਪੱਕੇ ਪੈਰੀਂ ਬੈਠਾਂਗੇ। ਜਦ ਤੱਕ ਸਾਨੂੰ ਪੈਲੀ ਦੀ ਨਿਸ਼ਾਨਦੇਹੀ ਨਹੀਂ ਹੋ ਜਾਂਦੀ, ਉੱਤੇ ਐਸਸੀ ਐਕਟ ਦਾ ਪਰਚਾ ਦਰਜ ਨਹੀਂ ਹੋ ਜਾਂਦਾ, ਓਨਾ ਚਿਰ ਅਸੀਂ ਪੱਕੇ ਪੈਰੀਂ ਉੱਥੇ ਬੈਠਾਂਗੇ ਜੀ।
ਇਹ ਤੁਹਾਡਾ ਕੋਈ ਨਵਾਂ ਧਰਨਾ ਨਹੀਂ, ਪਹਿਲਾਂ ਤੁਸੀਂ ਕਾਫੀ ਧਰਨੇ ਲਾ ਚੁੱਕੇ ਹੋ, ਇਨਸਾਫ ਤੁਹਾਨੂੰ ਫੇਰ ਨਹੀਂ ਮਿਲਿਆ।
ਇਹ ਤਾਂ ਹੁਣ ਸਰ ਪ੍ਰਸ਼ਾਸਨ ਦੀ ਕੀ ਕਹਿ ਸਕਦੇ, ਅਣਗਹਿਲੀ ਕਹਿ ਸਕਦੇ, ਜਿਹੜਾ ਨਹੀਂ ਸਾਨੂੰ ਇਨਸਾਫ ਦੇ ਰਹੇ, ਕਿਉਂਕਿ ਉਹ ਇੱਕ ਸਰਮਾਏਦਾਰ ਬੰਦਾ ਆ, ਪੈਸੇ ਵਾਲਾ ਬੰਦਾ ਆ, ਇੱਧਰ ਗਰੀਬ ਬੰਦੇ ਬੈਠੇ ਆ।
ਕੀ ਇਸ ਵਾਰ ਤੁਸੀਂ ਆਪਣੀਆਂ ਮੰਗਾਂ ਮਨਵਾ ਕੇ ਹੀ ਧਰਨਾ ਖਤਮ ਕਰੋਗੇ?
ਸਰ, ਬਿਲਕੁਲ ਸਹੀ ਆ।
ਜਾਂ ਆਸ਼ਵਾਸਨ ਨਾਲ ਧਰਨਾ ਖਤਮ ਕਰ?
ਨਹੀਂ ਜੀ ਨਹੀਂ, ਜਿੰਨਾ ਚਿਰ ਸਾਨੂੰ ਨਿਸ਼ਾਨਦੇਹੀ ਨਹੀਂ ਮਿਲਦੀ ਤੇ ਦੂਸਰਾ ਉੱਤੇ ਪਰਚਾ ਨਹੀਂ ਦਰਜ ਹੁੰਦਾ, ਅਸੀਂ ਉੱਥੋਂ ਨਹੀਂ ਉੱਠਾਂਗੇ ਜੀ। ਕਿਉਂਕਿ ਸਾਡੇ ਪ੍ਰਧਾਨ ਜੀ ਨੇ ਪਹਿਲਾਂ ਕਹਿ ਚੁੱਕੇ ਆ, ਅਸੀਂ ਸਾਰੀ ਪਾਰਟੀ ਔਰ ਪੂਰੇ ਪੰਜਾਬ ਲੈਵਲ ਤੇ ਅਸੀਂ ਇਕੱਠ ਕਰ ਰਹੇ ਹਾਂ, ਉਹਦੇ ਪੱਕੇ ਪੈਰੀਂ ਭਗਤ ਸਿੰਘ ਚੌਂਕ ਦੇ ਵਿੱਚ ਬੈਠਾਂਗੇ ਜੀ।
ਧੰਨਵਾਦ।
ਜੈ ਭੀਮ, ਜੈ ਭਾਰਤ।